ਛੇਵੀਂ ਤੋਂ ਬਾਰ੍ਹਵੀਂ, ਜਿਵੇਂ ਆਪਾਂ ਹਿੰਦੀ ਤੇ ਅੰਗਰੇਜ਼ੀ ਨਾਲ ਫਨ ਕੀਤਾ ਹੈ, ਭਾਸ਼ਾ ਸਿੱਖਣ ਦੀ ਕੋਸ਼ਿਸ਼ ਕੀਤੀ ਹੈ, ਇਸ ਤਰ੍ਹਾਂ ਅਸੀਂ ਜਿਵੇਂ ਕਿ ਮੈਥ ਤੋਂ ਬਿਨਾਂ ਵੀ ਭਾਸ਼ਾਵਾਂ ਅਧੂਰੀਆਂ ਨੇ। ਤਾਂ ਸਾਡੇ ਕੋਲ ਇੱਕ ਬਹੁਤ ਹੀ ਐਕਟੀਵਿਟੀ ਪੇਸ਼ ਕਰੇਗੀ, ਤਾਂ ਸਾਰੇ ਬੱਚੇ ਚੁੱਪਚਾਪ ਬਣਾਏ ਰੱਖਣਗੇ ਤੇ ਧਿਆਨ ਦੇਣਗੇ। ਤਾਂ ਤੁਹਾਡੇ ਸਾਹਮਣੇ ਹਰਮਨਦੀਪ ਕੌਰ ਆ ਰਹੀ ਹੈ, ਤਾਂ ਦੇਖੋ ਕੀ ਐਕਟੀਵਿਟੀ ਲੈ ਕੇ ਆ ਰਹੀ ਹੈ। ਤਾਂ ਸਮਝਣਾ ਹੈ, ਕੋਸ਼ਿਸ਼ ਕਰਨੀ ਸਮਝਣ ਦੀ, ਰੌਲਾ ਨਹੀਂ ਪਾਉਣਾ।
ਮੇਰਾ ਨਾਮ ਹਰਮਨਦੀਪ ਕੌਰ ਹੈ। ਮੈਂ ਨਾਈਨਥ ਮੈਂ ਨਾਈਨਥ ਬੀ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਮੈਥ ਸਰਕਲ ਅਧੀਨ ਇੱਕ ਐਕਟੀਵਿਟੀ ਪੇਸ਼ ਕਰਨ ਜਾ ਰਹੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੁੰਦਾ ਹੈ ਕਿ ਤ੍ਰਿਭੁਜ ਦੇ ਤਿੰਨੇ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ। ਸਰਲ ਰੇਖਾ 'ਤੇ ਬਣੇ ਕੋਣਾਂ ਦਾ ਜੋੜ ਵੀ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ।
ਧਿਆਨ ਨਾਲ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਤਿ- ਤ੍ਰਿਭੁਜ ਆਕਾਰ ਦੀ ਸ਼ੇਪ ਹੈ। ਇਸ ਵਿੱਚ ਤਿੰਨ ਕੋਣ ਹਨ। ਤਿੰਨੇ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ। ਤੇ ਸਰਲ ਰੇਖਾ ਹੈ ਤੇ ਸਰਲ ਰੇਖਾ ਤੇ ਬਣੇ ਤਿੰਨ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੈ।
ਬੇਟੇ, ਆਹ ਦੇਖੋ, ਜਿਸ ਤਰ੍ਹਾਂ ਇਹ ਤ੍ਰਿਭੁਜ ਹੈ, ਇਹਦੇ ਤਿੰਨ ਕੋਣਾਂ ਦਾ ਜੋੜ ਕਿੰਨੇ? ਇੱਕ ਸੌ ਅੱਸੀ ਡਿਗਰੀ। ਆਹ ਤ੍ਰਿਭੁਜ ਦਾ ਪਹਿਲਾ ਕੋਣ ਮੋੜਿਆ ਆਪਾਂ, ਆਹ ਤ੍ਰਿਭੁਜ ਦਾ
ਮਾਈਕ ਕੋਲੇ ਕਰ ਦਿਓ ਬੇਟਾ।
ਆਹ ਤ੍ਰਿਭੁਜ ਦਾ ਤੀਸਰਾ ਕੋਣ। ਤਿੰਨੋਂ ਕੋਣ ਇੱਕ ਸਰਲ ਰੇਖਾ ਤੇ ਬਣ ਗਏ। ਤਿੰਨੋਂ ਕੋਣਾਂ ਦਾ ਜੋੜ ਕਿੰਨਾ ਹੋ ਗਿਆ? ਇੱਕ ਸੌ ਅੱਸੀ ਡਿਗਰੀ। ਠੀਕ ਹੈ ਬੇਟਾ? ਇਸ ਤਰ੍ਹਾਂ ਹੀ ਆਹ ਤ੍ਰਿਭੁਜ ਹੈ। ਦੇਖੋ, ਇੱਥੇ ਤ੍ਰਿਭੁਜ ਦਿਖ ਰਿਹਾ ਤੁਹਾਨੂੰ? ਦਿਖ ਰਿਹਾ ਹੈ? ਇਹ 'ਚ ਕਿੰਨੇ ਕੋਣ ਬਣੇ ਨੇ? ਤਿੰਨ ਕੋਣ ਬਣੇ ਨੇ ਨਾ? ਇੱਕ, ਦੋ ਤੇ ਤਿੰਨ। ਆਹ ਕੋਣ ਚੱਕਿਆ ਇੱਥੋਂ, ਇੱਥੇ ਲਗਾਤਾ। ਠੀਕ ਹੈ ਬੇਟਾ? ਆਹ ਕੋਣ ਚੱਕਿਆ ਇੱਥੋਂ, ਇੱਥੇ ਲਗਾਤਾ। ਤਿੰਨੋਂ ਕੋਣ ਕਿੱਥੇ ਬਣ ਗਏ? ਇੱਕ ਸਰਲ ਰੇਖਾ ਤੇ। ਤਿੰਨੋਂ ਕੋਣਾਂ ਜੋੜ ਕਿੰਨਾ ਹੋ ਗਿਆ? ਇੱਕ ਸੌ ਅੱਸੀ ਡਿਗਰੀ। ਇੱਥੋਂ ਦੂਸਰਾ ਕੀ ਸ਼ੋ ਹੁੰਦਾ ਹੈ ਕਿ ਤ੍ਰਿਭੁਜ ਦੇ ਜਿਹੜਾ ਬਾਹਰ ਕੋਣ ਬਣਿਆ ਹੁੰਦਾ ਹੈ, ਅੰਦਰਲੇ ਦੋ ਸਨਮੁਖ ਕੋਣਾਂ ਦੇ ਜੋੜ ਦੇ ਬਰਾਬਰ ਵੀ ਹੁੰਦਾ ਹੈ। ਠੀਕ ਹੈ ਬੇਟਾ? ਇਹ ਤ੍ਰਿਭੁਜ ਦੇ ਤਿੰਨੋਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਤੇ ਸਰਲ ਰੇਖਾ ਤੇ ਬਣੇ ਕੋਣਾਂ ਦਾ ਜੋੜ ਵੀ ਕਿੰਨਾ ਹੋ ਗਿਆ? ਇੱਕ ਸੌ ਅੱਸੀ ਡਿਗਰੀ। ਇਹ ਮੈਥ ਸਰਕਲ ਦੀ ਇੱਕ ਐਕਟੀਵਿਟੀ ਹੈ। ਠੀਕ ਹੈ ਬੇਟਾ? ਸਮਝ ਆਈ ਸਾਰਿਆਂ ਨੂੰ?
ਤਾਂ ਆਪਾਂ ਦੇਖੋ ਵਿਦਿਆਰਥੀ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਮੈਥ ਪੜ੍ਹ ਰਹੇ ਸਾਰੇ ਬੱਚੇ। ਤਾਂ ਕਹਿਣ ਦਾ ਮਤਲਬ ਕਿ ਆਪਾਂ ਹਰੇਕ ਵਿਸ਼ੇ, ਹਰੇਕ ਟੌਪਿਕ ਨੂੰ ਮੈਥ ਦੇ ਨੂੰ ਆਪਾਂ ਐਕਟੀਵਿਟੀ ਨਾਲ ਜੋੜ ਕੇ ਪੜ੍ਹਨਾ ਹੈ। ਕਿ ਆਪਾਂ ਦੇਖੋ ਪੜ੍ਹਦੇ ਆ ਰਹੇ ਹਾਂ ਕਿ ਤਿਕੋਣ ਦੇ ਤਿੰਨੋਂ ਕੋਣਾਂ ਜੋੜ ਇੱਕ ਸੌ ਅੱਸੀ ਹੈ, ਇੱਕ ਸੌ ਅੱਸੀ ਹੈ, ਇੱਕ ਸੌ ਅੱਸੀ ਹੈ। ਤਾਂ ਅੱਜ ਉਹਨੂੰ ਕਿ ਅਸੀਂ ਐਕਟੀਵਿਟੀ ਰਾਹੀਂ ਸਿੱਧ ਕਰਤਾ ਕਿ ਕਿ ਜੇ ਅਸੀਂ ਉਹ ਤਿੰਨੋਂ ਕੋਣ ਇੱਕ ਰੇਖਾ ਤੇ ਰੱਖ ਦਈਏ ਤਾਂ ਤਿੰਨੋਂ ਮਿਲਾ ਕੇ ਇੱਕ ਸੌ ਅੱਸੀ ਡਿਗਰੀ ਬਣ ਜਾਊਗਾ।
ਚਾਹੇ ਤਿੰਨੋਂ ਕੋਣ ਕਿੰਨੇ ਕਿੰਨੇ ਮਰਜ਼ੀ ਡਿਗਰੀ ਦੇ ਹੋਣ, ਚਾਹੇ ਇੱਕ ਪੰਜਾਹ ਦਾ, ਇੱਕ ਸੱਠ ਦਾ, ਇੱਕ ਸੱਤਰ ਦਾ, ਦੋ ਪੈਂਹਠ ਦੇ ਹੈ, ਇੱਕ ਪੰਜਾਹ ਦਾ, ਚਾਹੇ ਦੋ ਪੰਜਾਹ ਦੇ, ਇੱਕ ਅੱਸੀ ਦਾ, ਚਾਹੇ ਦੋ ਚਾਲੀ ਦੇ, ਇੱਕ ਸੌ ਦਾ। ਜਦੋਂ ਉਹਨਾਂ ਨੂੰ ਤਿੰਨਾਂ ਕੋਣਾਂ ਨੂੰ ਅਸੀਂ ਇੱਕ ਰੇਖਾ ਤੇ ਰੱਖਾਂਗੇ ਤਾਂ ਤਿੰਨਾਂ ਨੇ ਕਿੰਨਾ ਕੋਣ ਬਣਾਉਣਾ ਹੈ? ਕਿੰਨਾ ਬਣਾਉਣਾ ਹੈ? ਸਮਝਾਈ ਗਈ ਹੈ ਕਿ ਅਸੀਂ ਪੜ੍ਹਦੇ ਆ ਰਹੇ ਹਾਂ ਕਿ ਤਿਕੋਣ ਦਾ ਕੋਈ ਵੀ ਤਿਕੋਣ ਹੈ, ਚਾਹੇ ਉਹ ਸਮਕੋਣੀ ਹੈ, ਚਾਹੇ ਅਧਿਕ ਕੋਣੀ ਹੈ, ਚਾਹੇ ਨਿਊਨ ਕੋਣੀ ਹੈ, ਉਹਦਾ ਹਰੇਕ ਬਾਹਰਲਾ ਕੋਣ ਅੰਦਰਲੇ ਦੋ ਕੋਣਾਂ ਦੇ ਜੋੜ ਦੇ ਬਰਾਬਰ ਹੁੰਦਾ ਹੈ ਜੋ ਉਸ ਕੋਣ ਦੇ ਸਨਮੁਖ ਨੇ, ਆਪੋਜ਼ਿਟ ਨੇ। ਤਾਂ ਉਹ ਐਕਟੀਵਿਟੀ ਤੁਹਾਨੂੰ ਅੱਜ ਇੱਕ ਬੱਚੀ ਨੇ, ਅਰਮਨਦੀਪ ਕੌਰ ਨੇ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ। ਤੇ ਇਸ ਤੋਂ ਬਾਅਦ ਅਗਲੀ ਵਿਦਿਆਰਥਣ ਹੈ।
ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਅੱਜ ਅਸੀਂ ਮੈਥ ਸਰਕਲ ਦੇ ਅਧੀਨ ਤੁਹਾਨੂੰ ਮਿਣਤੀ ਦੀਆਂ ਇਕਾਈਆਂ ਬਾਰੇ ਕੁਝ ਜਾਣਕਾਰੀ ਦੇਣਾ ਚਾਹਾਂਗੇ। ਉਮੀਦ ਹੈ ਆਪ ਸਭ ਨੂੰ ਪਸੰਦ ਆਵੇ।
ਮੈਡਮ ਆ ਜਾਓ ਉੱਪਰ।
ਅੱਜ ਤੁਸੀਂ ਆ ਜਾਓ ਮੈਡਮ, ਆਪ ਦਸ ਮੈਡਮ ਹੀ ਰਹਿ ਗਏ।
ਹਾਂ ਹਾਂ, ਬੁਲਾ ਲਓ, ਬੁਲਾ ਲਓ।
ਜ਼ਿਆਦਾਤਰ ਜਦ ਅਸੀਂ ਬਾਜ਼ਾਰਾਂ ਵਿੱਚ ਜਾਂਦੇ ਹਾਂ, ਕੋਈ ਸਬਜ਼ੀ, ਆਟਾ ਇਸ ਤਰ੍ਹਾਂ ਦੀਆਂ ਚੀਜ਼ਾਂ ਖਰੀਦਦੇ ਹਾਂ ਤਾਂ ਉਹਦਾ ਭਾਰ ਮਾਪਣ ਲਈ ਅਸੀਂ ਗ੍ਰਾਮਾਂ ਦੀ ਵਰਤੋਂ ਕਰਦੇ ਹਾਂ। ਜਿਸ ਤਰ੍ਹਾਂ ਇਹ ਦੋ ਸੌ ਗ੍ਰਾਮ ਦਾ ਵੱਟਾ ਹੈ। ਜਦੋਂ ਵੀ ਅਸੀਂ ਕੋਈ ਸਬਜ਼ੀ ਖਰੀਦਦੇ ਹਾਂ ਤਾਂ ਸਬਜ਼ੀ ਵੇਚਣ ਵਾਲਾ ਭਾਈ ਤੱਕੜੀ ਦੀ ਸਹਾਇਤਾ ਨਾਲ ਸਾਨੂੰ ਸਬਜ਼ੀ ਦਿੰਦਾ ਆ। ਇਸੇ ਤਰ੍ਹਾਂ ਜਦੋਂ ਅਸੀਂ ਕੋਈ ਤਰਲ ਪਦਾਰਥਾਂ ਦਾ ਭਾਰ ਮਾਪਦੇ ਹਾਂ ਤਾਂ ਅਸੀਂ ਲੀਟਰਾਂ ਦੀ ਵਰਤੋਂ ਕਰਦੇ ਹਾਂ। ਜਿਸ ਤਰ੍ਹਾਂ ਇਹ ਬੀਕਰ, ਇਹਦੀ ਵਰਤੋਂ ਤਰਲਾਂ ਨੂੰ ਮਾਪਣ ਲਈ ਕੀਤੀ ਜਾਂਦੀ ਹੈ। ਜਦੋਂ ਅਸੀਂ ਕੋਈ ਦੂਰੀ ਤੈਅ ਕਰਦੇ ਹਾਂ ਤਾਂ ਅਸੀਂ ਕਿਲੋਮੀਟਰ, ਮੀਟਰ, ਸੈਂਟੀਮੀਟਰਾਂ ਦੀ ਵਰਤੋਂ ਕਰਦੇ ਹਾਂ। ਉਸੇ ਤਰ੍ਹਾਂ ਇਹ ਇੰਚੀ ਟੇਪ, ਇੰਚੀ ਟੇਪ ਦੀ ਵਰਤੋਂ ਕਿਲੋਮੀਟਰ, ਸੈਂਟੀਮੀਟਰ, ਮੀਟਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹਨਾਂ ਮਿਣਤੀ ਦੀਆਂ ਇਕਾਈਆਂ ਨੂੰ ਯਾਦ ਰੱਖਣ ਲਈ ਅਸੀਂ ਇਸ ਦਾ ਉਚਾਰਨ ਕਰ ਸਕਦੇ ਹਾਂ, ਕਿਸਨੇ ਹੈ ਦੇਖੀ ਮੂਵੀ ਦੇਸੀ ਸਿਨੇਮਾ ਮੇ। ਇਸ ਦਾ ਭਾਵ ਕਿਲੋਮੀਟਰ, ਹੈਕਟੋਮੀਟਰ, ਡੈਕਾਮੀਟਰ, ਮੀਟਰ, ਡੈਸੀਮੀਟਰ, ਸੈਂਟੀਮੀਟਰ ਤੇ ਮਿਲੀਮੀਟਰ ਹੈ। ਧੰਨਵਾਦ।
ਹਾਂਜੀ, ਤੁਹਾਨੂੰ ਮੈਂ ਥੋੜਾ ਜਿਹਾ ਐਕਸਪਲੇਨ ਕਰ ਦਿੰਦਾ, ਕਾਫੀ ਅੱਛਾ ਇਹਨਾਂ ਨੂੰ ਸਮਝਾਇਆ ਬੱਚਿਆਂ ਨੇ। ਜੇ ਪਹਿਲਾ ਹੈ ਕਿਸਨੇ, ਇਹ 'ਚ ਕੇ ਆ ਗਈ ਕਿਸਨੇ, ਤਾਂ ਕੇ ਦਾ ਮਤਲਬ ਹੈ ਕਿਲੋਮੀਟਰ, ਕੇ ਦਾ ਮਤਲਬ ਕਿਲੋਮੀਟਰ, ਤਾਂ ਕਿਲੋਮੀਟਰ ਕਿਸਨੇ, ਕੇ ਆ ਗਿਆ ਨਾ। ਫਿਰ ਹੈ, ਹੈ ਮੀਨਸ ਹੈਕਟੋਮੀਟਰ, ਕਿਸਨੇ, ਤਾਂ ਕਿਸਨੇ ਦਾ ਪਹਿਲਾਂ ਕੇ ਆ ਗਿਆ, ਫਿਰ ਹੈ, ਹੈ ਦਾ ਮਤਲਬ ਐਚ, ਐਚ ਮੀਨਸ ਹੈਕਟੋਮੀਟਰ, ਤਾਂ ਹੈਕਟੋਮੀਟਰ ਦਾ ਇੱਕ ਕਿਲੋਮੀਟਰ ਬਰਾਬਰ ਹੈ ਦਸ ਹੈਕਟੋਮੀਟਰ, ਇੱਕ ਕਿਲੋਮੀਟਰ ਬਰਾਬਰ ਹੈ ਦਸ ਹੈਕਟੋਮੀਟਰ, ਯਾਨੀ ਕਿਲੋਮੀਟਰ ਹੈਕਟੋਮੀਟਰ ਨਾਲੋਂ ਕਿੰਨਾ ਜ਼ਿਆਦਾ ਹੈ? ਦਸ ਟਾਈਮ। ਫਿਰ ਹੈ ਤੋਂ ਬਾਅਦ ਕਿਸਨੇ ਹੈ ਦੇਖੀ, ਦ ਦੇਖੀ, ਦਾ ਦਾ ਮਤਲਬ ਹੈ ਡੈਕਾਮੀਟਰ, ਦਾ ਦਾ ਮਤਲਬ ਹੈ ਡੈਕਾਮੀਟਰ, ਤਾਂ ਇੱਕ ਹੈਕਟੋਮੀਟਰ ਹੋ ਗਿਆ ਦਸ ਡੈਕਾਮੀਟਰ, ਇੱਕ ਹੈਕਟੋਮੀਟਰ ਹੋ ਗਿਆ ਦਸ ਡੈਕਾਮੀਟਰ। ਫਿਰ ਹੈ ਦੇਖੀ ਤੋਂ ਮ ਮੂਵੀ, ਮ ਦਾ ਮਤਲਬ ਹੋ ਗਿਆ ਮੀਟਰ, ਮ ਦਾ ਮਤਲਬ ਹੋ ਗਿਆ ਮੀਟਰ। ਫਿਰ ਇੱਕ ਡੈਕਾਮੀਟਰ ਬਰਾਬਰ ਹੈ ਦਸ ਮੀਟਰ, ਇੱਕ ਡੈਕਾਮੀਟਰ ਬਰਾਬਰ ਹੈ ਦਸ ਮੀਟਰ। ਫਿਰ ਦੁਬਾਰਾ ਆ ਗਿਆ ਮ ਤੋਂ ਬਾਅਦ ਦ, ਦੇਸੀ ਜਾਂ ਦਿਵਿਆ, ਦ ਮੀਨ ਡੈਸੀ, ਇਹ ਤਾਂ ਡੈਸੀ ਹੈ, ਡੈਸੀ। ਤਾਂ ਇੱਕ ਮੀਟਰ ਬਰਾਬਰ ਹੈ ਦਸ ਡੈਸੀਮੀਟਰ, ਇੱਕ ਮੀਟਰ ਬਰਾਬਰ ਹੈ ਦਸ ਡੈਸੀਮੀਟਰ। ਫਿਰ ਆ ਗਿਆ C cinema, C means centimetre, ਇੱਕ ਡੈਸੀਮੀਟਰ ਬਰਾਬਰ ਹੈ ਦਸ ਸੈਂਟੀਮੀਟਰ। ਫਿਰ ਸੈਂਟੀਮੀਟਰ ਦਾ ਆ ਗਿਆ, ਫਿਰ ਲਾਸਟ ਮ ਦੇਖੀ, ਕਿਸਨੇ ਹੈ ਦੇਖੀ ਮੂਵੀ ਦਿਵਿਆ ਸਿਨੇਮਾ ਮੇ, ਜਿਹੜਾ ਲਾਸਟ ਮ ਹੈ ਮਿਲੀਮੀਟਰ, ਤਾਂ ਇੱਕ ਸੈਂਟੀਮੀਟਰ ਬਰਾਬਰ ਹੈ ਦਸ ਮਿਲੀਮੀਟਰ। ਜਿਵੇਂ ਜਿਵੇਂ ਅਸੀਂ ਉੱਪਰ ਨੂੰ ਜਾਈ ਜਾਂਦੇ ਹਾਂ ਤਾਂ ਸਾਡੀ ਇਕਾਈ ਛੋਟੀ ਹੋਈ ਜਾਂਦੀ ਹੈ, ਜਿਵੇਂ ਜਿਵੇਂ ਅਸੀਂ ਨੀਚੇ ਨੂੰ ਆਈ ਜਾਂਦੇ ਹਾਂ ਤਾਂ ਇਕਾਈ ਵੱਡੀ ਹੋਈ ਜਾਂਦੀ ਹੈ। ਤਾਂ ਸਭ ਤੋਂ ਛੋਟੀ ਇਕਾਈ ਹੈ ਮਿਲੀਮੀਟਰ ਤੇ ਸਭ ਤੋਂ ਵੱਡੀ ਇਕਾਈ ਹੈ ਇਹਦੇ ਵਿੱਚ ਕਿਲੋਮੀਟਰ। ਧੰਨਵਾਦ ਜੀ।